ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਹਿਲਾਂ ਆਪਾਂ ਕਰ ਰਹੇ ਸੀ ਲਾਈਵ, ਹੁਣ ਉਧਰੋਂ ਫ੍ਰੀ ਹੋ ਕੇ ਤੇ ਆਪਾਂ ਬਣਾਉਣੇ ਮਿਕਸ ਸਬਜ਼ੀ। ਆ ਵੇਖੋ, ਸਬਜ਼ੀ ਆਪਾਂ ਕੱਟ ਕੇ ਰੱਖ ਲਈ। ਪਿਆਜ਼ ਆ, ਗੋਭੀ, ਬੈਂਗਣ ਤੇ ਟਿੰਡੇ ਆ, ਅਰਬੀ ਤੇ ਭਿੰਡੀ, ਗਾਜਰਾਂ ਤੇ ਵਿੱਚ ਆਪਾਂ ਇਹਦੇ ਪਨੀਰ ਵੀ ਪਾਵਾਂਗੇ। ਆਪਾਂ ਸਾਰੀ ਨਾ ਮਿਕਸ ਸਬਜ਼ੀ ਬਣਾਵਾਂਗੇ ਵਧੀਆ। ਤੇ ਪਨੀਰ ਨੂੰ ਕੱਟ ਲੈਂਦੇ ਆਪਾਂ ਹੁਣ। ਉਧਰ ਆਪਾਂ ਤੇਲ ਗਰਮ ਧਰਤਾ ਗੈਸ ਤੇ, ਤੇ ਪਨੀਰ ਕੱਟ ਲੈਂਦੇ ਆਪਾਂ ਹੁਣ। ਬਹੁਤ ਟੇਸਟੀ ਸਬਜ਼ੀ ਬਣਦੀ ਹੈ ਇਹ। ਸਾਰੀ ਮਿਕਸ ਕਰ ਲਈ ਆਪਾਂ। ਪਿਆਜ਼ ਨੂੰ ਨਾ ਆਪਾਂ ਉਬਾਲ ਕੇ ਤਾਂ ਫੇਰ ਉਹ ਕਰੇ ਆ ਉਹਦੇ 'ਚ। ਹੁਣ ਪਨੀਰ ਨੂੰ ਆਪਾਂ ਕੱਟ ਕੇ ਚੰਗੀ ਤਰ੍ਹਾਂ ਨਾ। ਤੇਲ ਹੋ ਗਿਆ ਆਪਣਾ ਗਰਮ। ਹੁਣ ਆਪਾਂ ਇਹਦੇ 'ਚ ਜੀਰਾ ਗਾ, ਕਾਲੀ ਮਿਰਚ ਆ ਤੇ ਧਨੀਆ, ਇਹਦਾ ਥੋੜਾ ਜਿਹਾ ਆਪਾਂ ਪਹਿਲਾਂ ਬਰਾਊਨ ਕਰਦੇ ਹਾਂ, ਤੜਕਾ ਲਾਉਂਦੇ ਹਾਂ। ਥੋੜਾ ਜਿਹਾ ਬਰਾਊਨ ਹੋ ਜਾਣ ਦਿਓ ਉਹਨੂੰ। ਸਰੋਂ ਦਾ ਤੇਲ ਆ ਨਾ, ਇਹ ਆਪਣੇ ਘਰ ਦਾ ਗਾ, ਰਿਫਾਈਂਡ ਨਾਲੋਂ ਬਹੁਤ ਵਧੀਆ ਹੈਗਾ ਇਹ। ਆਪਾਂ ਪੇਸਟ ਬਣਾ ਕੇ ਰੱਖਿਆ, ਅਦਰਕ ਤੇ ਪਿਆਜ਼, ਲਸਣ, ਹਰੀਆਂ ਮਿਰਚਾਂ, ਸਾਰੇ ਦਾ ਨਾ ਪੇਸਟ ਤਿਆਰ ਕਰਕੇ ਰੱਖਿਆ ਸੀਗਾ। ਤੇ ਆਪਾਂ ਹੁਣ ਪੇਸਟ ਨੂੰ ਵੀ ਚੰਗੀ ਤਰ੍ਹਾਂ ਨਾਲ ਨਾ ਕਰ ਲੈਂਦੇ ਆਪਾਂ, ਭੁੰਨ ਲੈਂਦੇ ਹਾਂ। ਜਿਹੜਾ ਨਾ ਕੱਚਾ ਜਿਹਾ ਮਗਰੋਂ ਆਪਾਂ ਨੂੰ ਸਮੈਲ ਜਿਹੀ ਆਉਂਦੀ ਹੈ ਨਾ, ਉਹ ਨਾ ਆਵੇ। ਬਸ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਬਰਾਊਨ ਕਰਨਾ ਗਾ। ਮਸਾਲਾ ਵਧੀਆ ਤਿਆਰ ਕਰਨਾ। ਮਸਾਲਾ ਹੋ ਗਿਆ ਆਪਣਾ ਤਿਆਰ। ਤੇ ਇੱਕ ਨਮਕ ਦਾ ਚਮਚਾ, ਦੂਜਾ ਮਸਾਲਾ, ਥੋੜੀ ਜਿਹੀ ਲਾਲ ਮਿਰਚ, ਹਲਦੀ, ਘਰ ਦਾ ਤਿਆਰ ਕਰਿਆ ਮਸਾਲਾ, ਸਾਰੇ ਆਪਾਂ ਇਹਦੇ 'ਚ ਐਡ ਕਰ ਲਏ ਆ। ਥੋੜਾ ਜਿਹਾ ਗਰਮ ਮਸਾਲਾ ਵੀ ਪਾ ਦਿੰਦੇ ਆਪਾਂ ਇਹਦੇ ਵਿੱਚ, ਐਡ ਕਰ ਦਿੰਦੇ ਆ। ਦੇਖੋ ਕਿੰਨਾ ਵਧੀਆ ਤਿਆਰ ਹੋ ਗਿਆ ਨਾ, ਤੇਲ ਵੀ ਛੱਡ ਗਿਆ। ਦੇਖੋ ਭੁੱਜ ਗਿਆ ਨਾ ਚੰਗੀ ਤਰ੍ਹਾਂ ਨਾਲ, ਉਦੋਂ ਤੇਲ ਛੱਡ ਜਾਂਦਾ। ਦੇਖੋ, ਵੇਖੋ ਕਿੰਨਾ ਵਧੀਆ ਬਣ ਗਿਆ ਨਾ।
ਸੁੱਕੇ ਮਸਾਲੇ ਆਪਾਂ ਪਾਏ ਸੀ ਨਾ, ਉਹ ਵੀ ਵਿੱਚ ਮਿਕਸ ਹੋ ਗਏ। ਸੇਕ ਲਵਾ ਲਿਆ ਆਪਾਂ। ਹੁਣ ਥੋੜਾ ਥੋੜਾ ਕਰਕੇ ਸਮਾਨ ਨਾ ਆਪਾਂ ਇਹਦੇ 'ਚ ਪਾ ਦਿੰਦੇ ਹਾਂ। ਪਾਣੀ ਨਹੀਂ ਪਾਉਣਾ ਇਹਦੇ ਨਾਲ, ਆਪਾਂ ਇਹਨੂੰ ਭਾਫ ਨਾਲ ਹੀ ਬਣਾਉਣਾ ਤੋਂ ਢੱਕ ਕੇ। ਬਹੁਤ ਵਧੀਆ ਤਿਆਰ ਹੋਊਗੀ। ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਨਾ ਕੜਛੀ ਦੀ ਸਹਾਇਤਾ ਨਾਲ ਮਿਕਸ ਕਰ ਲਾਂਗੇ ਹੌਲੀ ਹੌਲੀ। ਧਿਆਨ ਨਾਲ ਹੌਲੀ ਹੌਲੀ ਵੀ ਬਾਹਰ ਨਾ ਨਾ। ਹਾਂਜੀ, ਤੁਹਾਨੂੰ ਦਿਖਾਉਣੇ ਆ, ਵਧੀਆ ਬਣ ਰਹੀ ਹੈ। ਮੈਂ ਨਾ ਕੜਛੀ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਨਾਲ ਮਿਕਸ ਕਰਤੀ ਸੀ। ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ। ਆਹ ਦੇਖੋ, ਭਾਫ ਨਾਲ ਹੀ ਵਧੀਆ ਬਣ ਰਹੀ ਹੈ। ਇਹਨੂੰ ਦੁਬਾਰਾ ਫੇਰ ਆਪਾਂ ਢੱਕ ਦਾਂਗੇ, ਭਾਫ ਬਣਾਵਾਂਗੇ ਇਹਦੇ ਵਿੱਚ ਸਿਮ ਤੇ ਕਰਕੇ। ਗੈਸ ਸਿਮ ਤੇ ਕਰਨਾ, ਫੁੱਲ ਨਹੀਂ ਕਰਨਾ, ਫਿਰ ਕਿਤੇ ਥੱਲੇ ਲੱਗ ਜੇ, ਮੱਚ ਜੇ, ਠੀਕ ਹੈ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਫੇਰ ਫੇਰ ਚੰਗੀ ਤਰ੍ਹਾਂ ਨਾਲ। ਹਾਂਜੀ, ਵੇਖੋ ਕਿੰਨੀ ਵਧੀਆ ਬਣ ਗਈ ਸਬਜ਼ੀ ਆਪਣੀ, ਲਗਭਗ ਤਿਆਰ ਹੋ ਗਈ। ਆਪਾਂ ਹੁਣ ਇਹਦੇ 'ਚ ਪਨੀਰ ਪਾ ਦਿੰਨੇ ਆ। ਪਤਾ ਕੀ ਆ, ਆਪਾਂ ਪਹਿਲਾਂ ਕਿਉਂ ਨਹੀਂ ਪਾਇਆ ਹੈਗਾ? ਫਿਰ ਨਾ ਵਿੱਚ ਹੀ ਉਹ ਹੋ ਜਾਂਦਾ, ਘੁਲ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਪਨੀਰ ਹੈਗਾ। ਤਾਂ ਜਦੋਂ ਸਬਜ਼ੀ ਤਿਆਰ ਹੋ ਜੇ, ਉਦੋਂ ਬਸ ਇਹਦੇ 'ਚ ਆਪਾਂ ਮਿਕਸ ਕਰਨਾ ਇਹਨੂੰ, ਹਿਲਾਉਣਾ ਮਤਲਬ ਕਿ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਲਾ ਦਿੰਦੇ ਹਾਂ, ਥੋੜਾ ਜਿਹਾ ਫਿਰ ਸੇਕ ਲਵਾ ਦਾਂਗੇ। ਲਗਭਗ ਤਿਆਰ ਹੀ ਹੈ ਸਬਜ਼ੀ ਆਪਣੀ। ਚੰਗੀ ਤਰ੍ਹਾਂ ਨਾਲ ਥੋੜਾ ਜਿਹਾ ਨਾ ਉਹ ਕਰ ਦਈਏ, ਮਸਾਲੇ ਦੇ ਵਿੱਚ ਉਹ ਹੋ ਜਾਣ ਜਿਹੜੇ ਇਹਦੇ ਰਚ ਜੇ ਜਾਣ। ਭਾਫ ਕਰਦੇ ਆ ਬੰਦ ਤੇ ਫਿਰ ਤੁਹਾਨੂੰ ਦਿਖਾਉਣੇ ਆ ਬਣੀ ਵੀ। ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ ਤੇ ਆਪਾਂ ਨਾ ਹੁਣ ਇਹਦੇ 'ਚ ਪਾ ਦਿੰਦੇ ਹਾਂ ਮੇਥੀ। ਇਹਦੇ ਨਾਲ ਬਹੁਤ ਵਧੀਆ ਟੇਸਟ ਬਣ ਜਾਂਦਾ। ਦੇਖੋ ਕਿੰਨੀ ਸੋਹਣੀ ਬਣੀ ਹੈ ਨਾ, ਮਾਰ ਕੇ ਦਿਖਾਓ ਵੀ ਕਿੰਨੀ ਸੋਹਣੀ ਬਣੀ ਹੈ। ਦੇਖੋ, ਹੁਣ ਮੈਂ ਤੁਹਾਨੂੰ ਨਾ ਕੌਲੀ 'ਚ ਪਾ ਕੇ ਦਿਖਾਉਣੀ ਹੈ, ਠੀਕ ਹੈ।
ਮੈਂ ਤੁਹਾਨੂੰ ਕੌਲੀ ਚ ਪਾ ਕੇ ਦਿਖਾਤੀ। ਜਿਹਨੂੰ ਜਿਹਨੂੰ ਵਧੀਆ ਲੱਗੀ ਤੇ ਆ ਜਿਓ ਭਾਈ, ਖਾ ਲਿਓ, ਫੇਰ ਨਾ ਕਿਹੋ ਸਾਨੂੰ ਦੱਸਿਆ ਨਹੀਂ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਜਦੋਂ ਮੈਂ ਇਹਦਾ ਬਲੌਗ ਪਾਉਂਗੀ ਨਾ, ਕਮੈਂਟ ਪੱਕਾ ਕਰਿਓ।